ਅਮਰੀਕਾ ਦੀ ਡੰਕੀ ਲਗਾਉਂਦੇ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਗੁਆਟੀਮਾਲਾ ਦੇ ਜੰਗਲਾਂ ਦੇ ਵਿੱਚ। ਛੇ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ ਗੁਰਪ੍ਰੀਤ ਸਿੰਘ, ਜਿਸ ਦੀ ਉਮਰ ਸੀ ਤੇਤੀ ਸਾਲ। ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਗੁਰਪ੍ਰੀਤ ਸਿੰਘ। ਬਾਰ੍ਹਵੀਂ ਜਮਾਤ ਦੀ ਪੜ੍ਹਾਈ ਕਰਨ ਤੋਂ ਬਾਅਦ ਸੱਤ ਸਾਲ ਮਰਚੈਂਟ ਨੇਵੀ ਦੇ ਵਿੱਚ ਜੌਬ ਕੀਤੀ। ਉਸ ਤੋਂ ਬਾਅਦ ਇਹ ਚੱਲ ਗਿਆ ਇੰਗਲੈਂਡ, ਯੂਕੇ ਦੇ ਵਿੱਚ ਚਾਰ ਸਾਲ ਰਿਹਾ ਗੁਰਪ੍ਰੀਤ ਸਿੰਘ। ਇੰਗਲੈਂਡ ਦੇ ਵਿੱਚ ਇਸ ਦੀ ਸੈਟਿੰਗ ਨਹੀਂ ਹੋਈ ਤਾਂ ਦੋ ਹਜ਼ਾਰ ਚੌਵੀ ਮਾਰਚ ਮਹੀਨੇ ਦੇ ਵਿੱਚ ਪੰਜਾਬ ਵਾਪਸ ਆਇਆ ਤਾਂ ਇਸਨੇ ਮਨ ਬਣਾ ਲਿਆ ਸੀ ਕਿ ਹੁਣ ਇਸਨੇ ਅਮਰੀਕਾ ਜਾਣਾ ਆ ਤੇ ਅਮਰੀਕਾ ਦੀ ਡੰਕੀ ਲਗਾਉਣੀ ਆ। ਜਦੋਂ ਇਸ ਬਾਰੇ ਮਾਂ-ਬਾਪ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਨੂੰ ਮਨ੍ਹਾ ਕੀਤਾ ਕਿ ਤੂੰ ਬਾਹਰ ਨਹੀਂ ਜਾਣਾ, ਪੰਜਾਬ ਰਹਿ, ਤੇਰਾ ਵਿਆਹ ਕਰ ਦਿੰਦੇ ਹਾਂ, ਇਕੱਲਾ ਇਕੱਲਾ ਪੁੱਤ ਆ, ਤੇਰੀ ਵਿਆਹ ਦੀ ਉਮਰ ਵੀ ਹੋਈ ਵੀ ਆ। ਪਰ ਇਸ ਨੇ ਕਿਹਾ ਕਿ ਨਹੀਂ, ਇਸ ਨੇ ਅਮਰੀਕਾ ਜਾਣਾ ਆ, ਉੱਥੇ ਜਾ ਕੇ ਵਿਆਹ ਕਰ ਲੂਗਾ ਆਪੇ, ਨਾਲੇ ਪੱਕਾ ਹੋ ਜਾਊਗਾ। ਘਰਦਿਆਂ ਨੇ ਉਵੇਂ ਕੀਤਾ ਜਿਵੇਂ ਇਸ ਨੇ ਕਿਹਾ ਗੁਰਪ੍ਰੀਤ ਸਿੰਘ ਨੇ। ਘਰਦਿਆਂ ਨੇ ਪੈਸੇ ਇਕੱਠੇ ਕੀਤੇ, ਏਜੰਟ ਦੇ ਨਾਲ ਇਸ ਦੀ ਛੱਤੀ ਲੱਖ ਰੁਪਏ ਦੇ ਵਿੱਚ ਗੱਲ ਹੋਈ ਸੀ। ਨਵੰਬਰ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਤੋਂ ਗੁਆਨਾ ਪਹੁੰਚਦਾ ਆ ਗੁਰਪ੍ਰੀਤ ਸਿੰਘ। ਉੱਥੇ ਜਾ ਕੇ ਕਿਸੇ ਦੂਸਰੇ ਏਜੰਟ ਦੇ ਨਾਲ ਗੱਲ ਹੁੰਦੀ ਆ, ਜਿਹੜਾ ਇਸ ਨੂੰ ਰਸਤਾ ਦੱਸਦਾ ਕਿ ਤੈਨੂੰ ਵਾਇਆ ਪਨਾਮਾ ਦੇ ਜੰਗਲਾਂ ਦੇ ਵਿੱਚ ਦੀ ਨਿਕਾਰਾਗੁਆ, ਗੁਆਟੀਮਾਲਾ, ਮੈਕਸੀਕੋ ਤੱਕ ਅਸੀਂ ਤੈਨੂੰ ਪਹੁੰਚਾਵਾਂਗੇ, ਉਸ ਤੋਂ ਬਾਅਦ ਤੈਨੂੰ ਬਾਰਡਰ ਪਾਰ ਕਰਾਵਾਂਗੇ। ਹੁਣ ਰਸਤਾ ਪੰਜਾਬ ਦੇ ਨੌਜਵਾਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਰਸਤਾ ਚੰਗਾ ਆ ਅਤੇ ਕਿਹੜਾ ਰਸਤਾ ਮਾੜਾ ਆ, ਪਰ ਇਹ ਪਤਾ ਹੁੰਦਾ ਵੀ ਡੰਕੀ ਲਗਾਉਣੀ ਆ ਅਤੇ ਏਜੰਟ ਇੱਥੇ ਝੂਠ ਬੋਲ ਦਿੰਦੇ ਨੇ ਕਿ ਜਿਹੜੀ ਡੰਕੀ ਆ ਉਹ ਸੌਖੀ ਆ, ਤੁਹਾਨੂੰ ਅਸੀਂ ਗੱਡੀਆਂ ਦੇ ਵਿੱਚ ਲੈ ਕੇ ਜਾਵਾਂਗੇ, ਤੁਹਾਨੂੰ ਅਸੀਂ ਜਹਾਜ਼ ਰਾਹੀਂ ਲੈ ਕੇ ਜਾਵਾਂਗੇ। ਪਰ ਇਹ ਕੋਈ ਨਹੀਂ ਦੱਸਦਾ ਵੀ ਤੁਹਾਨੂੰ ਕਿੰਨਾ ਤੁਰਨਾ ਪਊਗਾ, ਕਿਉਂਕਿ ਹਰ ਵਾਰ ਝੂਠ ਬੋਲਿਆ ਜਾਂਦਾ ਆ। ਜੇਕਰ ਕਿਸੇ ਨੂੰ ਸੱਚ ਦੱਸ ਦਿੱਤਾ ਜਾਵੇ ਕਿ ਤੁਸੀਂ ਦਸ ਦਿਨ ਤੱਕ ਤੁਰਨਾ ਆ ਜਾਂ ਹਫ਼ਤਾ ਤੁਰਨਾ ਆ, ਤਾਂ ਕੋਈ ਵੀ ਇਸ ਬਾਰੇ ਜਿਹੜਾ ਕਿ ਹਾਂ ਨਹੀਂ ਕਰਦਾ। ਗੁਰਪ੍ਰੀਤ ਵੀ ਲਗਾਤਾਰ ਚੱਲਦਾ ਗਿਆ ਗੁਆਟੀਮਾਲਾ ਦੇ ਜੰਗਲਾਂ ਦੇ ਵਿੱਚ, ਇੰਨਾ ਤੁਰਦਾ ਗਿਆ ਤੁਰਦਾ ਗਿਆ ਕਿ ਇਸਦੇ ਪੈਰਾਂ ਦੇ ਜਿਹੜੇ ਅੰਗੂਠਿਆਂ ਦੇ ਨਹੁੰ ਜਿਹੜੇ ਆ ਪੈਰਾਂ ਦੇ, ਉਹ ਗਲ ਗਏ ਸੀਗੇ। ਅਤੇ ਇਸ ਨੇ ਇਹ ਵੀਡੀਓ ਕਾਲ ਦੇ ਉੱਪਰ ਆਪਣੇ ਚਾਚੇ ਦੇ ਪੁੱਤ ਨੂੰ ਦਿਖਾਇਆ ਵੀ ਡੰਕੀ ਲਗਾਉਣੀ ਜਿਹੜੀ ਆ ਉਹ ਕਿੰਨੀ ਔਖੀ ਆ। ਉਸ ਟਾਈਮ ਪਰਿਵਾਰ ਨੂੰ ਵੀ ਪਤਾ ਸੀਗਾ ਵੀ ਡੰਕੀ ਦੇ ਵਿੱਚ ਚਲੋ ਪਹੁੰਚ ਜੂਗਾ। ਪਿਛਲੇ ਦਿਨਾਂ ਦੇ ਵਿੱਚ ਆਪਾਂ ਜੋ ਵੀ ਖਬਰਾਂ ਦੇਖੀਆਂ, ਅਮਰੀਕਾ ਦੇ ਵਿੱਚ ਸਖਤੀ ਜਿਹੜੀ ਆ ਹੋ ਗਈ ਆ ਅਤੇ ਜਹਾਜ਼ ਪੰਜਾਬ ਵੀ ਪਹੁੰਚਿਆ ਆ ਅਤੇ ਸਖਤੀ ਹਜੇ ਵੀ ਜਿਹੜੀ ਆ ਕਿ ਜਾਰੀ ਆ। ਹਜੇ ਵੀ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਰਸਤਿਆਂ ਦੇ ਵਿੱਚ ਨੇ, ਕਈ ਮੈਕਸੀਕੋ ਬੈਠੇ ਆ, ਗੁਆਟੀਮਾਲਾ ਬੈਠੇ ਆ, ਨਿਕਾਰਾਗੁਆ ਬੈਠੇ ਆ। ਜਿਹੜੇ ਵੀ ਰਸਤੇ ਨੇ, ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਏਜੰਟ ਦੀ ਸੈਟਿੰਗ ਆ, ਜਿੱਥੇ ਉਹਦਾ ਹੋਲਡ ਆ, ਜਿੱਥੇ ਉਹਦੇ ਭਰੋਸੇਯੋਗ ਬੰਦੇ ਨੇ, ਉੱਥੇ ਉਹਨਾਂ ਨੇ ਬੰਦੇ ਆਪਣੇ ਬਿਠਾਏ ਹੋਏ ਨੇ। ਉਹ ਵੇਟ ਕਰ ਰਹੇ ਨੇ ਕਿ ਅਮਰੀਕਾ ਦੇ ਬਾਰਡਰਾਂ ਦੇ ਉੱਪਰ ਥੋੜ੍ਹੀ ਜਿਹੀ ਢਿੱਲ ਹੋਵੇ ਤਾਂ ਉਹ ਆਪਣੇ ਬੰਦੇ ਅਮਰੀਕਾ ਦੇ ਵਿੱਚ ਐਂਟਰ ਕਰ ਦੇਣ।
ਕਿਉਂਕਿ ਏਜੰਟਾਂ ਨੇ ਪੈਸੇ ਲੈ ਲਏ ਨੇ ਬੰਦਿਆਂ ਤੋਂ ਅਤੇ ਹੁਣ ਬੰਦਿਆਂ ਨੂੰ ਪੈਸੇ ਜਿਹੜੇ ਆ ਕਿ ਉਹ ਵਾਪਸ ਨਹੀਂ ਮਿਲਣੇ। ਕਈ ਬੰਦੇ ਇੱਦਾਂ ਦੇ ਨੇ ਜਿਨ੍ਹਾਂ ਦੇ ਨਾਲ ਪਹੁੰਚ ਦੀ ਗੱਲ ਹੋਈ ਹੋਈ ਆ ਅਤੇ ਏਜੰਟਾਂ ਨੇ ਉਹਨਾਂ 'ਤੇ ਇਨਵੈਸਟਮੈਂਟ ਕੀਤੀ ਹੋਈ ਆ। ਉਹਨਾਂ ਨੂੰ ਇਹ ਆ ਵੀ ਇੱਕ ਵਾਰੀ ਬਾਰਡਰ ਪਾਰ ਕਰਾ ਕੇ ਅਸੀਂ ਘਰਦਿਆਂ ਨੂੰ ਵੀਡੀਓ ਭੇਜ ਦਈਏ ਅਤੇ ਘਰਦਿਆਂ ਤੋਂ ਅਸੀਂ ਪੈਸੇ ਲੈਣ ਜੋਗੇ ਹੋ ਜਾਈਏ। ਗੁਰਪ੍ਰੀਤ ਦੀ ਗੁਆਟੀਮਾਲਾ ਦੇ ਜੰਗਲਾਂ ਦੇ ਵਿੱਚ ਮੌਤ ਹੋ ਜਾਂਦੀ ਹੈ ਹਾਰਟ ਅਟੈਕ ਦੇ ਨਾਲ, ਅਤੇ ਹੁਣ ਪਰਿਵਾਰ ਜਿਹੜਾ ਆ ਉਹ ਇਹ ਗੁਜ਼ਾਰਿਸ਼ ਕਰ ਰਿਹਾ ਆ ਭਾਰਤ ਸਰਕਾਰ ਅੱਗੇ ਕਿ ਉਹਨਾਂ ਦੇ ਪੁੱਤ ਦੀ ਡੈੱਡ ਬੋਡੀ ਪੰਜਾਬ ਘਰ ਦੇ ਵਿੱਚ ਲਿਆਂਦੀ ਜਾਵੇ, ਤਾਂ ਜੋ ਉਹ ਆਪਣੇ ਪੁੱਤ ਦਾ ਲਾਸਟ ਵਾਰੀ ਜਿਹੜਾ ਆ ਮੂੰਹ ਦੇਖ ਸਕਣ। ਵੀਡੀਓ ਦੇ ਵਿੱਚ ਤੁਹਾਨੂੰ ਇਹ ਇੱਕ ਦੱਸਿਆ ਗਿਆ ਵੀ ਡੰਕੀ ਦਾ ਰਸਤਾ ਕਿੰਨਾ ਭਿਆਨਕ ਸੀ, ਅਤੇ ਤੁਹਾਡੇ ਸਾਹਮਣੇ ਹੁਣ ਆਹ ਖਬਰ ਪਰਿਵਾਰ ਦੀ ਜਿਹੜੀ ਹੈ ਕਿ ਆ ਹੀ ਗਈ ਆ। ਹਜੇ ਵੀ ਜਿਹੜੇ ਰਸਤੇ ਦੇ ਵਿੱਚ ਨੇ ਡੰਕੀ ਲਗਾ ਰਹੇ ਨੇ ਜਾਂ ਲਗਾਉਣ ਬਾਰੇ ਸੋਚ ਰਹੇ ਨੇ, ਆਪੋ ਆਪਣੇ ਪੁੱਤਾਂ ਨੂੰ ਵਾਪਸ ਮੰਗਾ ਲਓ, ਕਿਉਂਕਿ ਪੁੱਤਾਂ ਤੋਂ ਕੋਈ ਵੀ ਚੀਜ਼ ਜ਼ਰੂਰੀ ਨਹੀਂ ਹੈਗੀ, ਪੈਸੇ ਤੁਸੀਂ ਕਮਾ ਲਓਗੇ। ਜੇਕਰ ਕੋਈ ਏਜੰਟ ਤੁਹਾਡੇ ਪੈਸੇ ਵੀ ਨਹੀਂ ਮੋੜ ਰਿਹਾ ਤਾਂ ਆਪਣੇ ਪੁੱਤ ਨੂੰ ਵਾਪਸ ਮੰਗਾ ਲਓ, ਕਿਉਂਕਿ ਜਿਹੜੇ ਹਾਲਾਤ ਨੇ ਉਹ ਅਮਰੀਕਾ ਦੇ ਹਜੇ ਹੋਰ ਜਿਹੜੇ ਆ ਸਖਤਾਈ ਹੋਣੀ ਆ। ਅਮਰੀਕਾ ਦੇ ਵਿੱਚ ਤਾਂ ਸਖਤੀ ਹੋਈ ਹੋਈ ਆ, ਯੂਰਪ ਦੇ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਹੈ ਕਿ ਸਖਤੀ ਹੋ ਚੁੱਕੀ ਆ। ਹਰ ਜਗ੍ਹਾ ਕੰਟਰੋਲ ਜਿਹੜੇ ਆ ਉਹ ਹੋ ਰਹੇ ਆ, ਕੰਮਾਂ ਦੇ ਉੱਪਰ ਛਾਪੇ ਪੈ ਰਹੇ ਆ। ਬਿਨਾਂ ਪੇਪਰਾਂ ਵਾਲਿਆਂ ਵਾਸਤੇ ਥੋੜ੍ਹਾ ਜਿਹਾ ਟਾਈਮ ਜਿਹੜਾ ਆ ਔਖਾ ਹੋਇਆ ਪਿਆ ਆ। ਥੋੜ੍ਹਾ ਜਿਹਾ ਟਾਈਮ ਆ, ਸਖਤੀ ਢਿੱਲੀ ਪੈ ਜਾਣੀ ਹੈ, ਕੇਰਾਂ ਕੇਰਾਂ ਸਰਕਾਰਾਂ ਜਿਹੜੀਆਂ ਕਰਦੀਆਂ ਹੁੰਦੀਆਂ ਨੇ। ਫਰਾਂਸ ਦੇ ਵਿੱਚ ਵੀ ਨਵੀਂ ਬਣੀ ਆ ਸਰਕਾਰ, ਇਸ ਕਰਕੇ ਸਖਤੀ ਕਰ ਰਹੀ ਆ। ਜਦੋਂ ਅਮਰੀਕਾ ਨੇ ਸਖਤੀ ਕੀਤੀ ਹੈ ਅਤੇ ਨਾਲ ਯੂਰਪਨੀ ਯੂਰਪੀਅਨ ਮੁਲਕ ਵੀ ਜਿਹੜੇ ਕਿ ਉਹ ਸਖਤੀ ਕਰਦੇ ਨੇ, ਕਿਉਂਕਿ ਇਹ ਵੀ ਚਾਹੁੰਦੇ ਨੇ ਕਿ ਅਸੀਂ ਵੀ ਸਖਤੀ ਕਰੀਏ ਅਤੇ ਅਸੀਂ ਵੀ ਥੋੜ੍ਹਾ ਜਿਹਾ ਇਮੀਗ੍ਰੇਸ਼ਨ ਦਾ ਸ਼ਿਕੰਜਾ ਆ ਉਸ ਨੂੰ ਟਾਈਟ ਕਰੀਏ। ਹਜੇ ਰੁਕ ਜਾਓ, ਬਾਹਰਲੇ ਮੁਲਕਾਂ ਦੇ ਵਿੱਚ ਨਾ ਆਓ, ਸਾਲ ਦੋ ਸਾਲ ਆਪਣੇ ਆਪ 'ਤੇ ਕੰਮ ਕਰੋ, ਆਪਣੇ ਆਪ ਨੂੰ ਟ੍ਰੇਨ ਕਰੋ, ਕੰਮ ਸਿੱਖੋ, ਕੁਕਿੰਗ ਦਾ ਕੰਮ ਸਿੱਖ ਲਓ, ਰੰਗ ਦਾ ਸਿੱਖ ਲਓ, ਬਿਜਲੀ ਦਾ ਸਿੱਖ ਲਓ, ਲੱਕੜ ਦਾ ਸਿੱਖ ਲਓ, ਜਿਹੜਾ ਵੀ ਤੁਹਾਡਾ ਜੀਅ ਕਰਦਾ ਆ ਉਹ ਕੰਮ ਸਿੱਖੋ। ਕੰਮ ਸਿੱਖ ਕੇ ਤੁਸੀਂ ਆਓਗੇ, ਕਈ ਵਾਰੀ ਕਿਸੇ ਨਾ ਕਿਸੇ ਮੁਲਕ ਦੇ ਵਿੱਚ ਸਕਿਲਡ ਵਰਕਰ ਦੀ ਲੋੜ ਹੁੰਦੀ ਆ, ਤੁਸੀਂ ਉੱਥੇ ਫਾਰਮ ਭਰ ਕੇ ਸਿਲੈਕਟ ਹੋ ਸਕਦੇ ਹੋ, ਪੱਕੇ ਤੌਰ 'ਤੇ ਤੁਸੀਂ ਆ ਸਕਦੇ ਹੋ, ਵਰਕ ਪਰਮਿਟ 'ਤੇ ਤੁਸੀਂ ਆ ਸਕਦੇ ਹੋ। ਵਰਕ ਪਰਮਿਟ ਦਾ ਫਾਇਦਾ ਇਹ ਹੁੰਦਾ ਕਿ ਤੁਹਾਡਾ ਦੋ ਮਹੀਨਿਆਂ ਬਾਅਦ ਵੀ ਜੀਅ ਕਰੇ ਇੰਡੀਆ ਜਾਣ ਨੂੰ, ਤੁਸੀਂ ਟਿਕਟ ਕਰਾ ਕੇ ਆਪਣੇ ਪਰਿਵਾਰ ਕੋਲੇ ਆ ਜਾ ਸਕਦੇ ਹੋ। ਜਦੋਂ ਤੁਸੀਂ ਡੰਕੀ ਲਗਾ ਕੇ ਆਉਂਦੇ ਹੋ ਤਾਂ ਤੁਹਾਡੇ ਕੋਲ ਕੋਈ ਰਸਤਾ ਨਹੀਂ ਬਚਦਾ ਜਿੰਨੀ ਦੇਰ ਤੱਕ ਤੁਸੀਂ ਪੱਕੇ ਨਹੀਂ ਹੁੰਦੇ ਪਿੱਛੇ ਮੁੜਨ ਦਾ। ਜਿਨ੍ਹਾਂ ਮੇਰੇ ਵੀਰਾਂ ਨੇ ਪਹਿਲਾਂ ਵਾਲੇ ਟਾਈਮ ਦੇ ਵਿੱਚ ਡੰਕੀਆਂ ਲਗਾਈਆਂ ਨੇ, ਬਹੁਤ ਸਾਰੇ ਵੀਰ ਹਜੇ ਅਮਰੀਕਾ ਦੇ ਵਿੱਚ ਉਹ ਵੀ ਨੇ ਜਿਨ੍ਹਾਂ ਦੇ ਕੇਸ ਚੱਲਦੇ ਪਏ ਆ। ਇੱਕ ਆਂਟੀ ਦੀ ਕਾਲ ਆਈ ਸੀ, ਉਹ ਉਹਨਾਂ ਨੂੰ ਤੀਹ ਸਾਲ ਹੋ ਗਏ ਉਹਨਾਂ ਦਾ ਕੇਸ ਚੱਲਦੇ ਨੂੰ ਅਤੇ ਹਜੇ ਤੱਕ ਉਹ ਪੂਰਾ ਟੱਬਰ ਜਿਹੜਾ ਆ ਉਹ ਪੱਕਾ ਨਹੀਂ ਹੋਇਆ। ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਕੇਸ ਨੇ ਜਿਨ੍ਹਾਂ ਨੇ ਗਲਤ ਨਾਵਾਂ ਦੇ ਉੱਪਰ ਉੱਥੇ ਪੋਲੀਟੀਕਲ ਸਟੇਆਂ ਲਈਆਂ ਹੋਈਆਂ ਨੇ ਅਤੇ ਹਜੇ ਵੀ ਉਹਨਾਂ ਦੇ ਕੇਸ ਜਿਹੜੇ ਆ ਉਹ ਲਮਕੇ ਪਏ ਨੇ। ਯੂਰਪ ਦੇ ਵਿੱਚ ਵੀ ਕਈ ਇੱਦਾਂ ਦੇ ਵੀਰ ਨੇ ਜਿਨ੍ਹਾਂ ਨੂੰ ਬਾਰਾਂ ਬਾਰਾਂ, ਤੇਰ੍ਹਾਂ ਤੇਰ੍ਹਾਂ, ਚੌਦਾਂ ਚੌਦਾਂ ਸਾਲ ਹੋ ਗਏ ਪੇਪਰ ਮਿਲਿਆਂ ਨੂੰ, ਪੱਕੇ ਨਹੀਂ ਹੋਏ। ਕਈ ਪੱਕੇ ਹੁਣ ਹੋ ਰਹੇ ਨੇ। ਹੁਣ ਤਾਂ ਚਲੋ ਇਨਫੋਰਮੇਸ਼ਨ ਦਾ ਇੱਕ ਸਿਸਟਮ ਬਦਲ ਗਿਆ, ਇੰਟਰਨੈਟ 'ਤੇ ਹਰ ਤਰ੍ਹਾਂ ਦੀ ਨੌਲੇਜ ਹੈਗੀ ਆ, ਵੀਡੀਓ ਮਿਲ ਜਾਂਦੀਆਂ ਨੇ ਕਿਹੜੇ ਮੁਲਕ ਦੇ ਵਿੱਚ ਪੇਪਰ ਬਣ ਰਹੇ ਨੇ, ਕਿਹੜੇ 'ਚ ਨਹੀਂ ਬਣ ਰਹੇ, ਅਤੇ ਪਹਿਲਾਂ ਪਤਾ ਹੁੰਦਾ ਆ ਇੰਡੀਆ ਤੋਂ ਤੁਰਨ ਲੱਗਿਆਂ ਨੂੰ ਵੀ ਕਿਵੇਂ ਪੇਪਰ ਬਣਾਉਣੇ ਆ ਅਤੇ ਕਿਵੇਂ ਬਣਨੇ ਆ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਦੇਵੋ ਆਪਣੇ ਆਪ ਤੇ, ਕੰਮ ਸਿੱਖੋ ਤੇ ਕਿਸੇ ਵਰਕ ਪਰਮਿਟ ਤੇ ਹੀ ਆਓ ਬਿਨਾਂ ਪੇਪਰਾਂ ਤੋਂ, ਜਿਹੜਾ ਕਿ ਬਹੁਤ ਔਖਾ ਆ ਇਹਨਾਂ ਮੁਲਕਾਂ ਦੇ ਵਿੱਚ। ਹੁਣ ਜਿਹੜੀ ਇਹ ਸਖਤਾਈ ਹੋ ਚੁੱਕੀ ਆ। ਬਹੁਤ ਬਹੁਤ ਸ਼ੁਕਰੀਆ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।